ਬਾਬਾ ਬਲਰਾਜ ਜੀ ਦੇ ਇਸ ਇਤਿਹਾਸਿਕ ਛਿੰਝ ਮੇਲੇ 'ਚ ਮੰਚ ਤੇ ਵਿਰਾਜਮਾਨ ਇਸ ਹਲਕੇ ਦੇ ਐਮਐਲਏ ਸਾਡੇ ਵੱਡੇ ਭੈਣ ਜੀ ਸੰਤੋਸ਼ ਕਟਾਰੀਆ ਜੀ, ਬਲਾਚੌਰ ਹਲਕੇ ਦੀ ਸਾਰੀ ਹੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਜਿੰਨੀ ਵੀ ਇੱਥੇ ਸੰਗਤ ਔਰ ਸਾਡੇ ਖਿਡਾਰੀ ਸਾਹਿਬਾਨ ਮੌਜੂਦ ਹੈ, ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸਾਹਿਬ, ਸਤਿ ਸਾਹਿਬ, ਸਤਿ ਸਾਹਿਬ। ਜਿੰਨੀ ਸੰਗਤ ਮੌਜੂਦ ਹੈ ਔਰ ਜਿਹੜੇ ਲੋਕ ਟੀਵੀ ਦੇ ਮਾਧਿਅਮ ਨਾਲ, ਮੋਬਾਈਲ ਦੇ ਮਾਧਿਅਮ ਨਾਲ, ਸਾਡੇ ਮੀਡੀਆ ਦੇ ਸਾਥੀਆਂ ਦੇ ਮਾਧਿਅਮ ਨਾਲ ਦੁਨੀਆ ਭਰ 'ਚ ਸੁਣ ਰਹੇ ਆ, ਦੇਖ ਰਹੇ ਆ, ਸਾਰਿਆਂ ਨੂੰ ਮੈਂ ਬਾਬਾ ਬਲਰਾਜ ਜੀ ਦੇ ਇਸ ਛਿੰਝ ਮੇਲੇ ਦੀਆਂ ਵਧਾਈਆਂ ਦਿੰਦਾ। ਨਾਲ ਨਾਲ ਅੱਜ ਇਤਿਹਾਸਿਕ ਦਿਨ ਹੈ ਬਾਬਾ ਵਿਸ਼ਵਕਰਮਾ ਜੀ ਦਾ। ਅੱਜ ਤਕਰੀਬਨ ਅੱਠਵਾਂ ਨੌਵਾਂ ਮੇਰਾ ਪ੍ਰੋਗਰਾਮ ਹੈ। ਬਾਬਾ ਵਿਸ਼ਵਕਰਮਾ ਜੀ ਦੇ ਇਸ ਇਤਿਹਾਸਿਕ ਦਿਨ ਦੀਆਂ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਸਾਡੇ ਖਿਡਾਰੀ ਜਿਹੜੇ ਆ, ਜਿਨ੍ਹਾਂ ਨੂੰ ਦੇਖਣ ਆਪਾਂ ਸਾਰੇ ਆਏ ਆ, ਉਹ ਆਲਰੇਡੀ ਮੈਦਾਨ 'ਚ ਹੈ। ਮੈਂ ਸਾਡੇ ਜਿਹੜੇ ਕਮੇਟੀ ਦੇ ਪ੍ਰਧਾਨ ਹੈ ਛੋਟੇ ਵੀਰ ਲਾਡੀ ਜੀ, ਇਹ ਮੈਨੂੰ ਦੱਸ ਰਹੇ ਸੀ, ਕਿਉਂਕਿ ਲਗਾਤਾਰ ਮੇਰਾ ਇਹ ਤੀਸਰਾ ਸਾਲ ਹੈ, ਤਕਰੀਬਨ ਤੀਸਰਾ ਜਾਂ ਚੌਥਾ ਸਾਲ ਹੈ, ਹਰ ਸਾਲ ਮੈਨੂੰ ਮੌਕਾ ਦਿੰਦੀ ਹੈ ਪ੍ਰਬੰਧਕ ਕਮੇਟੀ ਜਿਹੜੀ ਸਾਡੀ ਇਸ ਛਿੰਝ ਮੇਲੇ ਦੀ, ਤੇ ਸੰਗਤ ਨਾਲ ਮੈਨੂੰ ਰੂਬਰੂ ਹੋਣ ਦਾ ਮੌਕਾ ਮਿਲਦਾ ਹੈ। ਤੇ ਅਸੀਂ ਪਿਛਲੀ ਵਾਰ ਤੈਅ ਕੀਤਾ ਸੀ ਇੱਥੇ ਇੱਕ ਸਟੇਡੀਅਮ ਬੜਾ ਅੱਛਾ ਬਣਾਉਣਾ ਹੈ, ਉਹਦੇ ਲਈ ਪੰਜ ਲੱਖ ਰੁਪਇਆ ਐਮਪੀ ਲੈਡ ਫੰਡ ਤੋਂ ਆਲਰੇਡੀ ਆ ਚੁੱਕਿਆ ਹੈ। ਸੋ ਪ੍ਰਧਾਨ ਜੀ ਨੇ ਔਰ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਦਾ ਕਹਿਣਾ ਕਿ ਹਜੇ ਇਹਦੇ ਤੇ ਜਿਹੜਾ ਇੱਕ, ਕਿਉਂਕਿ ਬਲਾਚੌਰ ਸਟੇਡੀਅਮ ਵਧੀਆ ਹੈ ਨਹੀਂ, ਸੋ ਇੱਕ ਤੇ ਮੈਂ ਪ੍ਰਧਾਨ ਜੀ ਔਰ ਐਮਐਲਏ ਸਾਹਿਬ ਨੂੰ ਦੱਸਣਾ ਚਾਹੁੰਦਾ, ਦਸ ਲੱਖ ਰੁਪਏ ਦੀ ਜਿਹੜੀ ਗ੍ਰਾਂਟ ਹੈ ਇਸ ਸਟੇਡੀਅਮ ਲਈ ਹੋਰ ਮਨਜ਼ੂਰ ਕਰਦੇ ਹਾਂ, ਤੁਹਾਡੇ ਤੋਂ ਇੱਕ ਅਗਲੇ ਦੋ ਥੋੜੇ ਦਿਨਾਂ 'ਚ ਆ ਜੂਗੀ। ਲੇਕਿਨ ਇਸ ਦੇ ਬਾਵਜੂਦ ਕਿਉਂਕਿ ਇਹ ਸਾਡਾ ਬਹੁਤ ਇਤਿਹਾਸਿਕ ਛਿੰਝ ਹੈ, ਇਹਦਾ ਆਪਣੇ ਆਪ 'ਚ ਬਹੁਤ ਮਾਇਨੇ ਹੈ, ਅਸੀਂ ਵੀ ਚਾਹੁੰਦੇ ਹਾਂ ਔਰ ਸਾਰਾ ਬਲਾਚੌਰ ਚਾਹੁੰਦਾ ਇੱਥੇ ਸ਼ਾਨਦਾਰ ਸਟੇਡੀਅਮ ਹੋਵੇ ਜਿਸ ਖਿਡਾਰੀ ਮੱਲਾਂ ਮਾਰਨ। ਅਸੀਂ ਕਮੀ ਨਹੀਂ ਹੋਣ ਦੇਵਾਂਗੇ, ਬਿਹਤਰੀਨ ਸਟੇਡੀਅਮ ਇੱਥੇ ਬਣਾਵਾਂਗੇ, ਹੋਰ ਵੀ ਫੰਡ ਦੀ ਲੋੜ ਪਊਗੀ ਉਹ ਵੀ ਕੰਟਰੀਬਿਊਟ ਕਰਾਂਗੇ। ਸੋ ਇਹ ਇੰਨਾ ਹੀ ਮੇਰਾ ਕਹਿਣਾ ਸੀ। ਫਿਰ ਇੱਕ ਵਾਰ ਮੈਂ ਤੁਹਾਨੂੰ ਬਾਬਾ ਵਿਸ਼ਵਕਰਮਾ ਜੀ ਦੇ ਸ਼ੁਭ ਦਿਹਾੜੇ ਦੀਆਂ ਵਧਾਈਆਂ ਦਿੰਦਾ, ਉੱਥੇ ਬਾਬਾ ਬਲਰਾਜ ਜੀ ਦੇ ਉਸ ਪਰਮ ਪਿਤਾ ਪਰਮੇਸ਼ਵਰ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਆਪਣੇ ਸਾਰਿਆਂ ਸਾਡੇ ਬਲਾਚੌਰ ਤੇ, ਸਾਡੇ ਪੰਜਾਬ ਤੇ, ਸਾਡੇ ਮੁਲਕ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣ। ਸਾਰੀ ਪ੍ਰਬੰਧਕ ਟੀਮ ਦਾ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਮੈਨੂੰ ਅੱਜ ਫੇਰ ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ, ਉਹਨਾਂ ਦਾ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਬਲਵਿੰਦਰ ਸਿੰਘ ਜੀ ਕੰਗ, ਸਾਡੇ ਮਾਣਯੋਗ।